ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਖਨੌਰੀ ਬਾਰਡਰ ਤੇ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਬਾਈ ਜੂਨ ਹੋ ਚੱਲੀ ਹੈ, ਜਿਹੜਾ ਵੀ ਇੱਕ ਸੌ ਬੱਤੀ ਦਿਨ ਹੋ ਚੁੱਕੇ ਆ। ਇਹ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਆਖਣ ਲੱਗਾ ਵੀ ਜਿਹੜਾ ਤਾਜ਼ਾ ਮਾਹੌਲ ਅੱਜ ਦਾ ਵਿਖਾਇਆ ਜਾਵੇ, ਜੋ ਖਨੌਰੀ ਬਾਰਡਰ ਦਾ ਖਨੌਰੀ ਬਾਰਡਰ ਦਾ ਤਾਜ਼ਾ ਮਾਹੌਲ ਵਿਖਾਇਆ ਜਾਵੇ। ਤੇ ਇੱਕ ਨੂੰ ਮੈਂ ਤੁਹਾਨੂੰ ਗੁਰੂ ਕੇ ਲੰਗਰ, ਇੱਥੇ ਲੰਗਰ ਚੱਲਦਾ ਏ, ਇੱਥੇ ਬਾਬਾ ਪ੍ਰਗਟ ਸਿੰਘ ਦੀ ਪ੍ਰਿੰਗੜੀ ਵਾਲੀ, ਜਿਨ੍ਹਾਂ ਨੇ ਇੱਕ ਸਾਲ ਤੇ ਸਿੰਘੂ ਬਾਰਡਰ ਤੇ ਵੀ ਲਾਇਆ ਹੋਇਆ ਸੀ, ਉੱਥੇ ਵੀ ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਸੀ, ਤੇ ਖਨੌਰੀ ਬਾਰਡਰ ਤੇ ਇੱਥੇ ਗੁਰੂ ਕਾ ਲੰਗਰ ਜਿਹੜਾ ਚੌਵੀ ਘੰਟੇ ਚੱਲਦਾ ਏ। ਆਉਂਦੇ ਜਾਂਦੀਆਂ ਸੰਗਤਾਂ ਜਲ ਪਾਣੀ ਛਕਦੀਆਂ ਏ। ਅਸੀਂ ਉਹ ਜਥੇਬੰਦੀ ਕੋਟ ਬੁੱਢੇ ਦੇ ਵਿੱਚ ਇਸ ਟਾਈਮ ਜਿਹੜੇ ਲੰਗਰ ਦੇ ਵਿੱਚ ਪਹੁੰਚ ਚੁੱਕੇ ਹਾਂ। ਲੰਗਰ ਦਾ ਤੁਹਾਨੂੰ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ, ਅੱਜ ਦਾ ਤਾਜ਼ਾ ਮਾਹੌਲ ਜਿਹੜਾ ਵਿਖਾਉਣ ਡਿਆ। ਅੱਜ ਜਿਹੜੀ ਕਿਸਾਨ ਸੰਘਰਸ਼ ਕਮੇਟੀ ਸਾਰੀ ਇੱਥੇ ਮੌਜੂਦ ਖਨੌਰੀ ਬਾਰਡਰ ਤੇ। ਪ੍ਰਧਾਨ ਜੀ, ਅੱਜ ਦਿਲਬਾਗ ਸਿੰਘ ਅੰਮ੍ਰਿਤਸਰ ਤੋਂ ਪ੍ਰਧਾਨ ਜੀ, ਜੋ ਅੱਜ ਆਪ ਨੂੰ ਇੱਕ ਸੌ ਇਕੱਤੀ ਦਿਨ ਹੋ ਚੁੱਕੇ ਏ, ਤੁਸੀਂ ਅੱਜ ਦਾ ਕੀ ਮੈਸੇਜ ਦਿੰਦੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਿਲਕੁਲ ਜੀ ਅੱਜ ਇੱਕ ਸੌ ਇਕੱਤੀ ਦਿਨ ਹੋ ਚੁੱਕੇ ਆ ਜੀ ਖਨੌਰੀ ਬਾਰਡਰ ਤੇ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਦੀ ਅਗਵਾਈ ਹੇਠ ਤੇ ਆਪਾਂ ਸੰਘਰਸ਼ ਲੜ ਰਹੇ ਹਾਂ ਜੀ, ਤੇ ਸੰਘਰਸ਼ ਬਿਲਕੁਲ ਚੜ੍ਹਦੀ ਕਲਾ ਵਿੱਚ ਆ। ਤੇ ਇਸ ਸੰਘਰਸ਼ ਦਾ ਇਹ ਫਾਇਦਾ ਹੋਇਆ ਜੀ, ਜਿਹੜੀ ਸਰਕਾਰ ਕਹਿੰਦੀ ਚਾਰ ਸੌ ਪਾਰ ਦੀ ਗੱਲ ਕਰਦੀ ਸੀ, ਚਾਰ ਸੌ ਪਾਰ ਚਾਰ ਸੌ ਪਾਰ ਲੈ ਕੇ ਜਾਣਾ ਵਾ, ਇਸ ਲੜਾਈ ਨੇ ਉਹਨਾਂ ਨੂੰ ਦੋ ਸੌ ਚਾਲੀ ਤੇ ਸਮੇਟ ਦਿੱਤਾ ਵਾ। ਤੇ ਹਜੇ ਸੱਚੇ ਪਾਤਸ਼ਾਹ ਦੀ ਐਡੀ ਰਹਿਮਤ ਆ ਵੀ ਕਿਸਾਨ ਜਿਉਂ ਦੇ ਤਿਉਂ ਹੀ ਲੜਾਈ ਲੜਨ ਡਏ ਇੱਥੇ ਇੱਥੇ ਕੋਈ ਢਿੱਲ ਮੱਠ ਨਹੀਂ ਆ। ਵੱਡੀ ਗਿਣਤੀ 'ਚ ਇੱਥੇ ਇੱਕ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ, ਕੋਈ ਅੱਠੀਂ ਦਿਨੀ, ਦਸਵੀਂ ਦਿਨੀ, ਪੰਜੀ ਦਿਨੀ ਸੰਗਤਾਂ ਆ ਜਾਂਦੀਆਂ, ਚਲ ਜਾਂਦੀਆਂ ਨੇ। ਤੇ ਅੱਜ ਦਾ ਜਿਹੜਾ ਦਿਨ ਆ, ਅੱਜ ਭਗਤ ਫਰੀਦ ਜੀ, ਭਗਤ ਕਬੀਰ ਜੀ, ਭਗਤ ਕਬੀਰ ਜੀ ਤੇ ਹਰਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਵੀ ਆ। ਉਹਨਾਂ ਨੇ ਵੀ ਲੋਕ ਹਿੱਤ, ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਸਤੇ ਭਗਤ ਕਬੀਰ ਜੀ ਨੇ ਸਿਕੰਦਰ ਲੋਧੀ ਨਾਲ ਲੜਾਈ ਲੜੀ ਸੀ ਤੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ, ਪਰ ਉਹਨਾਂ ਨੂੰ ਬੜੇ ਤਸੀਹੇ ਝੱਲਣੇ ਪਏ। ਤੁਸੀਂ ਬਾਣੀ ਅੰਦਰ ਕਦੀ ਜਿੰਨਾ ਪੜ੍ਹੀ ਹੋਏ ਸ਼ਾਇਦ ਪਤਾ ਉਹਨਾਂ ਹੋਊ ਉਹਨਾਂ ਨੂੰ ਵੀ ਉਹਨਾਂ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਕਦੀ ਹਾਥੀ ਗਾੜੀ ਸੁੱਟ ਦਿੱਤਾ, ਕਦੀ ਉਹਨਾਂ ਨੂੰ ਪਾਣੀ 'ਚ ਡੋਬਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਹਾਰ ਨਹੀਂ ਮੰਨੀ, ਆਖਰ ਉਹਨਾਂ ਦੀ ਜਿੱਤ ਹੋਈ। ਇਸੇ ਤਰ੍ਹਾਂ ਜੇ ਭਗਤ ਕਬੀਰ ਜੀ ਇਹਨਾਂ ਦਾ ਅੱਜ ਪ੍ਰਕਾਸ਼ ਦਿਵਸ ਆ ਬਾਈ ਜੂਨ, ਤੇ ਇਸੇ ਤਰ੍ਹਾਂ ਹਰਗੋਬਿੰਦ ਪਾਤਸ਼ਾਹ ਦਾ ਦਾ ਵੀ ਅੱਜ ਪ੍ਰਕਾਸ਼ ਪੁਰਬ ਆ। ਉਹਨਾਂ ਨੇ ਵੀ ਇੱਥੇ ਇਸ ਜ਼ੁਲਮ ਦੀ ਜੜ੍ਹ ਪੁੱਟਣ ਵਾਸਤੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਪਿਆ ਆਪਾਂ ਤਗੜੇ ਹੋ ਕੇ ਜਿਹੜੀਆਂ ਜ਼ੁਲਮੀ ਸਰਕਾਰਾਂ ਵਾ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਆ। ਤੇ ਇਸੇ ਤਰ੍ਹਾਂ ਅੱਜ ਵੀ ਸਾਡੇ ਉਹ ਜਿਹੜੇ ਹਰਗੋਬਿੰਦ ਪਾਤਸ਼ਾਹ ਦਾ ਲਾਇਆ ਬੂਟਾ ਸੀ, ਉਹ ਜਿਉਂ ਦਾ ਤਿਉਂ ਪਲਪ ਰਿਹਾ ਵਾ, ਉਹਨੂੰ ਬੂਰ ਪੈ ਰਿਹਾ ਵਾ, ਤੇ ਮੋਦੀ ਲਗਭਗ ਹਾਰ ਦੇ ਕੰਢੇ ਤੇ ਹੀ ਆ। ਤੇ ਸਾਡੀ ਲੜਾਈ ਜਿਉਂ ਦੀ ਤਿਉਂ ਬਰਕਰਾਰ ਆ, ਜਿੰਨਾ ਚਿਰ ਅਸੀਂ ਜਿੱਤਦੇ ਨਹੀਂ ਘਰ ਨੂੰ ਵਾਪਸ ਨਹੀਂ ਜਾਵਾਂਗੇ। ਇਹਦੇ ਵਾਸਤੇ ਭਾਵੇਂ ਦੋ ਮਹੀਨੇ ਲੱਗਣ, ਚਾਰ, ਛੇ ਸਾਲ, ਜੋ ਵੀ ਹੋਵੇ, ਅਸੀਂ ਹਰ ਤਰ੍ਹਾਂ ਦੀ ਲੜਾਈ ਲੜਨ ਨੂੰ ਤਿਆਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਰਜੀਤ ਸਿੰਘ ਤਈਪੁਰ, ਤੁਸੀਂ ਅੱਜ ਦਾ ਕੀ ਮੈਸੇਜ ਦਿੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੌ ਇਕੱਤੀ ਦਿਨ ਹੋ ਗਏ ਆ ਇਸ ਅੰਦੋਲਨ ਨੂੰ ਚੱਲਦਿਆਂ ਹੋਇਆਂ, ਔਰ ਬੜੀ ਚੜ੍ਹਦੀ ਕਲਾ 'ਚ ਇਹ ਅੰਦੋਲਨ ਚੱਲ ਰਿਹਾ ਵਾ। ਲਗਭਗ ਆ ਜਿੰਨੀ ਸੰਗਤ ਦੇਖ ਰਹੇ ਹੋ, ਇਹ ਸਾਰੇ ਮਝੈਲ ਨੇ, ਇੱਕ ਸੌ ਇਕੱਤੀਆਂ ਦਿਨਾਂ ਤੋਂ ਬੈਠੇ ਨੇ। ਦਸਾਂ ਦਿਨਾਂ ਬਾਅਦ ਇਹਨਾਂ ਦੀ ਸ਼ਿਫਟ ਬਦਲ ਜਾਂਦੀ ਆ। ਬੜੀ ਚੜ੍ਹਦੀ ਕਲਾ 'ਚ ਇੱਥੇ ਹੀ ਸਿੰਘ ਬਾਣੀ ਪੜ੍ਹ ਰਹੇ ਨੇ, ਲੰਗਰ ਵਰਤਾ ਰਹੇ ਨੇ। ਇਹ ਅੰਦੋਲਨ ਜਿਹੜਾ ਖਨੌਰੀ ਅੰਦੋਲਨ ਹੈ, ਇੱਕ ਇਤਿਹਾਸਕ ਬਣ ਚੁੱਕਾ ਵਾ। ਬਹੁਤ ਲ- ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ, ਟਰੈਕਟਰ, ਸੰਗਤ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚੀ ਆ ਔਰ ਚੜ੍ਹਦੀ ਕਲਾ ਚੱਲ ਰਿਹਾ ਵਾ। ਦੂਜੀ ਗੱਲ, ਮੈਂ ਇਸ ਇਲਾਕੇ ਦਾ ਵਾਂ, ਲੋਕਲ ਵਾਂ। ਆਮ ਹੀ ਸਾਡੇ ਪਿੰਡਾਂ 'ਚੋਂ ਲੰਗਰ ਲਗਾਤਾਰ ਹੀ ਬਣ ਕੇ ਆ ਰਿਹਾ ਵਾ ਔਰ ਇਸ ਸੰਘਰਸ਼ ਤੋਂ ਵੱਧ ਤੋਂ ਵੱਧ ਅਸੀਂ ਸੇਵਾ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਜਿੰਨੇ ਦਿਨ ਵੀ ਇਹ ਅੰਦੋਲਨ ਚੱਲੇ, ਛੇ ਮਹੀਨੇ ਚੱਲੇ, ਸਾਲ ਚੱਲੇ, ਇਹ ਗੁਰੂ ਸਾਹਿਬ ਨੂੰ ਪਤਾ ਵਾ, ਪਰ ਅਸੀਂ ਵੱਧ ਤੋਂ ਵੱਧ ਇਸ ਅੰਦੋਲਨ ਦੀ ਸੇਵਾ ਕਰਾਂਗੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਜਿਵੇਂ ਦਿੱਲੀਓਂ ਜਿੱਤ ਕੇ ਆਏ ਹਾਂ ਤੇਰਾਂ ਮਹੀਨੇ ਤੇਰਾਂ ਦਿਨਾਂ ਬਾਅਦ, ਇੱਥੇ ਵੀ ਛੇਤੀ ਜਿੱਤ ਪ੍ਰਾਪਤ ਹੋਊਗੀ, ਗੁਰੂ ਸਾਹਿਬ ਕਿਰਪਾ ਕਰੂਗਾ।
ਹਰਜੀਤ ਸਿੰਘ ਤਈਪੁਰ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਲਾਗੇ ਵਾਲੇ ਜਿਹੜੇ ਨਗਰ ਤਿਲ ਫੁੱਲ ਪਾ ਕੇ ਭੇਟਾ ਕਰਕੇ ਜਿਹੜੇ ਲੰਗਰ, ਗੁਰੂ ਕਾ ਲੰਗਰ ਇੱਥੇ ਪਹੁੰਚਾਉਂਦੇ ਆ। ਤੇ ਅਸੀਂ ਬਾਬ ਜ਼ਿਲ੍ਹਾ ਪ੍ਰਧਾਨ ਬਾਬਾ ਪ੍ਰਗਟ ਸਿੰਘ ਪ੍ਰਿੰਗੜੀ, ਜੋ ਇੱਕ ਸਾਲ ਸਿੰਘੂ ਬਾਰਡਰ ਤੇ ਵੀ ਸੇਵਾ ਕੀਤੀ, ਅੱਜ ਵੀ ਬਾਬਾ ਜੋ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਇੱਕੀ ਜੂਨ ਹੋ ਚੁੱਕੀ ਹੈ, ਅਸੀਂ ਬਾਬਾ ਪ੍ਰਗਟ ਸਿੰਘ ਜ਼ਿਲ੍ਹਾ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਨੌਰੀ ਬਾਰਡਰ ਤੇ ਜਿਹੜਾ ਇੱਕ ਸੌ ਇਕੱਤੀ ਦਿਨ ਤੋਂ ਹੱਕੀ ਮੰਗਾਂ ਵਾਸਤੇ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਬੜਾ ਵੱਡਾ ਸੰਯੋਗ ਆ ਸੰਗਤਾਂ ਦਾ। ਸਾਰਿਆਂ ਨਗਰਾਂ ਤੋਂ ਵੱਧ ਤੋਂ ਵੱਧ ਚੜ੍ਹ ਕੇ ਸੰਗਤਾਂ ਇੱਥੇ ਹਿੱਸਾ ਪਾ ਰਹੀਆਂ ਅਤੇ ਖਾਸ ਕਰਕੇ ਜਿਹੜੇ ਸਾਡੇ ਇੱਥੇ ਲਾਗੇ ਵੀਰ ਆ, ਲਾਗਲੇ ਪਿੰਡਾਂ ਦੇ, ਉਹਨਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਤੋਂ ਅਸੀਂ ਆਏ ਹਾਂ, ਇੱਥੇ ਬੜੀ ਵੱਡੀ ਲੰਗਰਾਂ ਦੀ ਸੇਵਾ ਕੀਤੀ ਆ। ਇੱਥੇ ਇਹਨਾਂ ਨੇ ਕਿਸੇ ਗੱਲ ਦੀ ਘਾਟ ਨਹੀਂ ਆਉਣ ਦਿੱਤੀ। ਦੁੱਧ, ਪ੍ਰਸ਼ਾਦੇ, ਹੋਰ ਜਿਹੜੀਆਂ ਲੰਗਰ ਦੀਆਂ ਵਸਤੂਆਂ ਵੱਧ ਚੜ੍ਹ ਕੇ ਇਹਨਾਂ ਨੇ ਸੇਵਾ ਕੀਤੀ ਆ। ਅਤੇ ਇਹ ਜਿਹੜਾ ਅੰਦੋਲਨ ਆ, ਇਹ ਬਿਲਕੁਲ ਹੁਣ ਜਿੱਤ ਦੇ ਕਿਨਾਰੇ ਆ। ਅਤੇ ਅਸੀਂ ਜਿਹੜੇ ਸਾਡੇ ਵੀਰ ਜਿਨ੍ਹਾਂ ਨੇ ਅਜੇ ਹਿੱਸਾ ਨਹੀਂ ਪਾਇਆ, ਅਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਆਪਾਂ ਆਪਣੇ ਕਾਰੋਬਾਰ ਕਰਨੇ ਆ, ਉੱਥੇ ਆਪਣੀਆਂ ਨਸਲਾਂ ਅਤੇ ਫਸਲਾਂ ਨੂੰ ਵੀ ਬਚਾਉਣਾ।
ਜੇ ਆਪਾਂ ਅੱਜ ਆਪਣੀਆਂ ਫਸਲਾਂ ਅਤੇ ਨਸਲਾਂ ਨਾ ਬਚਾਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਛਤਾਉਣਾ ਵੀ ਪੈਣਾ ਅਤੇ ਸਾਡੇ ਜਿਹੜੇ ਬੱਚੇ ਉਹ ਸਾਨੂੰ ਲਾਹਨਤਾਂ ਵੀ ਪਾਉਣਗੇ ਵੀ ਤੁਸਾਂ ਜਿਹੜਾ ਸਾਡੇ ਵਾਸਤੇ ਕੁਛ ਨਹੀਂ ਕੀਤਾ। ਇਸ ਕਰਕੇ ਆਪਾਂ ਆਉਣ ਵਾਲੀ ਜਿਹੜੀ ਆ ਸਮੇਂ ਨੂੰ ਬਚ ਬਚਾਈਏ ਅਤੇ ਤਕੜੇ ਹੋ ਕੇ ਸੰਘਰਸ਼ ਦੇ ਵਿੱਚ ਹਿੱਸਾ ਪਾਈਏ। ਫਿਰ ਅਸੀਂ ਇਹਨਾਂ ਵੀਰਾਂ ਦਾ, ਲਾਗਲੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਜੋ ਕਿਸਾਨ ਸੰਘਰਸ਼ ਕਮੇਟੀ ਪੰਜਾਬ।